ਸਾਰੇ ਭੈਣ ਭਾਈਆਂ ਨੂੰ ਜੈ ਮਸੀਹ। ਮੈਂ ਸਾਰੇ ਉਮੀਦ ਕਰਦਾ ਸਾਰੇ ਮੇਰੇ ਭੈਣ ਭਰਾ ਜਿੰਨੇ ਵੀ ਮੇਰੀ ਆਵਾਜ਼ ਨੂੰ ਸੁਣ ਰਹੇ ਠੀਕ ਹੋਣਗੇ। ਇੱਕ ਸਾਡੇ ਵੱਲੋਂ ਹਾਰਟ ਫਾਰ ਨੇਸ਼ਨ ਸੰਸਥਾ ਵੱਲੋਂ ਇੱਕ ਬਲੱਡ ਡੋਨੇਸ਼ਨ ਕੈਂਪ ਲੱਗ ਰਿਹਾ ਹੇਵੋਵਾਲ ਵਿਖੇ ਲੁਧਿਆਣਾ, ਤੇ ਮੈਂ ਸਭ ਨੂੰ ਅਪੀਲ ਕਰਦਾ ਕਿ ਉਸ ਕੈਂਪ ਦੇ ਵਿੱਚ ਸਾਰੇ ਹਿੱਸਾ ਲਓ ਤੇ ਸਾਡੇ ਲਈ ਦੁਆਵਾਂ ਕਰੋ। ਔਰ ਮੈਂ ਸਾਰਿਆਂ ਦਾ ਧੰਨਵਾਦੀ ਹਾਂ ਜਿਹੜੇ ਮੇਰੀ ਇਸ ਆਵਾਜ਼ ਨੂੰ ਸੁਣ ਰਹੇ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹਾਰਟ ਫਾਰ ਨੇਸ਼ਨ, ਜੋ ਕਿ ਪਾਸਟਰ ਬਲਵੀਰ ਔਰ ਮੇਰੇ ਵੱਲੋਂ, ਰਾਹੁਲ ਮਸੀਹ ਵੱਲੋਂ ਇਹ ਕੈਂਪ ਲਗਾਇਆ ਜਾ ਰਿਹਾ 10 ਤਰੀਕ ਨੂੰ ਹੇਵੋਵਾਲ ਵਿਖੇ। ਤੇ ਇਹ ਸਵੇਰੇ ਕੈਂਪ 10 ਵਜੇ ਤੋਂ ਲੈ ਕੇ ਸ਼ਾਮੀ 3 ਵਜੇ ਤੱਕ ਚੱਲੇਗਾ। ਤੇ ਮੇਰੀ ਸਭ ਅੱਗੇ ਅਪੀਲ ਆ, ਜਿਹੜੇ ਮੇਰੀ ਆਵਾਜ਼ ਨੂੰ ਸੁਣਦੇ ਆ, ਵੱਧ ਤੋਂ ਵੱਧ ਖੂਨਦਾਨ ਤੇ ਮਹਾਦਾਨ, ਜੋ ਕਿ ਸਭ ਤੋਂ ਵੱਡਾ ਮਹਾਦਾਨ ਹੈ ਖੂਨਦਾਨ ਕਰਨਾ। ਮੈਂ ਸਾਰਿਆਂ ਨੂੰ ਇਹੀ ਸੱਦੇ ਨਾਲ ਸਭ ਨੂੰ ਜੈ ਮਸੀਹ ਆਖਦਾ। ਧੰਨਵਾਦ।
जय मसीह की। तो मैं आपको बताना चाहता हूँ, हम हमारे एनजीओ की तरफ से, हार्ट फॉर नेशन की तरफ से ब्लड कैंप ऑर्गेनाइज करने जा रहे हैं, जो है हैबोवाल सूर्य सिनेमा में। तो अगर किसी को ब्लड की ज़रूरत हो, आप हमें कांटेक्ट कर सकते हैं। और जो जो ब्लड डोनेट करना चाहते हैं, आप अपने साथ अपने फ्रेंड्स को, फैमिली को ज़रूर लेके आइए। और इंफॉर्मेशन के लिए आप पास्टर बलबीर जी के साथ कांटेक्ट कर सकते हैं।